ਸਵਾਗਤ ਹੈ ਦੋਸਤੋ ਅੱਜ ਦੇ ਨਵੇਂ vloge ਦੇ ਵਿੱਚ। ਤੁਹਾਨੂੰ mela baba bakala sahib ਪਾਤਸ਼ਾਹੀ ਨੌਵੀਂ ਜੀ ਦੇ ਦਰਸ਼ਨ ਕਰਾ ਰਹੇ। ਸੋ ਜਿਨ੍ਹਾਂ ਨੇ ਅਜੇ ਤੱਕ ਮੇਰੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਨਹੀਂ ਕੀਤਾ, ਕਰ ਲੈਣ। ਵੀਡੀਓ ਚੰਗੀ ਲੱਗੇ ਦੋਸਤੋ, ਸ਼ੇਅਰ ਜ਼ਰੂਰ ਕਰਨੀ। ਤਾਂ ਆਓ ਕਰਦੇ ਹਾਂ ਆਪਣੇ ਪਿੰਡ ਤੋਂ ਸ਼ੁਰੂਆਤ। ਸਭ ਤੋਂ ਸੋ ਬਾਬਾ ਨੱਥਾ ਸਿੰਘ ਜੀ ਅਤੇ ਪਿੰਡ ਵਾਸੀਆਂ ਵੱਲੋਂ ਮਿਲ ਕੇ ਇੱਥੇ ਗੁਰੂ ਸਾਹਿਬ ਜੀ ਦੀ ਯਾਦ ਵਿੱਚ, ਗੁਰੂ ਸਾਹਿਬ ਜੀ ਦੇ ਜੋ ਮੇਲੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚੱਲ ਰਹੇ ਨੇ, ਉਹਨਾਂ ਦੀ ਯਾਦ ਦੇ ਵਿੱਚ ਲੰਗਰ ਲਗਾਇਆ ਗਿਆ ਹੈ। ਆਓ ਫਿਰ ਚੱਲਦੇ ਹਾਂ ਅੱਗੇ। ਬਾਬਾ ਬਕਾਲਾ ਸਾਹਿਬ ਆਪਾਂ ਪਹੁੰਚ ਚੁੱਕੇ ਹਾਂ। ਹੁਣ ਤੁਹਾਨੂੰ ਅੱਗੇ ਵਿਖਾਉਂਦੇ ਹਾਂ ਮੇਲੇ ਦੀਆਂ ਰੌਣਕਾਂ। ਚੈੱਕ ਕਰੋ ਜੀ। ਸੋ ਬਾਜ਼ਾਰ ਦੇ ਵਿੱਚ ਕਾਫੀ ਜਿਹੜਾ ਉਹ ਰਸ਼ ਵੇਖਣ ਨੂੰ ਮਿਲਿਆ ਸੰਗਤ ਦਾ। ਅੱਗੇ ਜਾ ਕੇ ਇੱਥੇ ਵੀ ਲੰਗਰ ਲੱਗਾ ਹੋਇਆ ਜੇ ਕਚਹਿਰੀ ਦੇ ਸਾਹਮਣੇ। ਸੋ ਅੱਗੇ ਚੱਲਦੇ ਹਾਂ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਭ ਤੋਂ ਪਹਿਲਾਂ ਦਰਸ਼ਨ ਕਰਨ ਲਈ। ਇਹ ਬਾਹਰਲਾ ਗੇਟ ਆ ਤੇ ਪੁਲਿਸ ਵਾਲੇ ਵੀਰ ਵੀ ਇੱਥੇ ਆਪਣੀ ਡਿਊਟੀ ਨਿਭਾ ਰਹੇ ਨੇ। ਗਰਮੀ ਵੀ ਹੈ ਔਰ ਮੌਸਮ ਉੱਪਰ ਠੰਡਾ ਵੀ ਹੈ ਔਰ ਬਾਰਿਸ਼ ਦਾ ਵੀ ਮੌਸਮ ਬਣਿਆ ਹੋਇਆ ਹੈ। ਇਹ ਬਾਜ਼ਾਰ ਹੈ ਗੁਰੂ ਘਰ ਦਾ, ਜੋ ਕਿ ਸਾਹਮਣੇ ਤੁਸੀਂ ਦੇਖ ਰਹੇ ਹੋ, ਸਾਹਮਣੇ ਹੀ ਗੁਰਦੁਆਰਾ ਸਾਹਿਬ ਹੈ, ਜੋ ਕਿ ਮਨੁੱਖਤਾ ਦੀ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਹ ਨਗਰ ਵਸਾਇਆ ਸੀਗਾ ਔਰ ਇਹ ਅੱਜ ਤੱਕ ਨਗਰ ਵਸ ਰਿਹਾ ਔਰ ਦਿਨੋਂ ਦਿਨ ਚੜ੍ਹਾਈ ਹੋ ਰਹੀ ਹੈ। ਔਰ ਇਸ ਟਾਈਮ ਆ ਤੁਸੀਂ ਵੇਖ ਸਕਦੇ ਹੋ ਸੀ ਐਮ ਸਾਹਿਬ ਸਾਡੇ ਜੋ ਮਾਨਯੋਗ ਮੁੱਖ ਮੰਤਰੀ ਪੰਜਾਬ ਦਾ ਕਾਫਲਾ ਵੀ ਇੱਥੋਂ ਨਤਮਸਤਕ ਹੋ ਕੇ ਨਿਕਲਿਆ ਹੋਇਆ ਹੈ ਤੇ ਇਹਨਾਂ ਦਾ ਜਿਹੜਾ ਕਾਫਲਾ ਉਹ ਜਾ ਰਿਹਾ ਵਾ। ਸੋ ਦੇਖ ਸਕਦੇ ਹਾਂ ਆਪਾਂ। ਸੋ ਇਸ ਵਾਲੀ ਗੱਡੀ ਦੇ ਵਿੱਚ ਜੋ ਸੀ ਐਮ ਸਾਹਿਬ ਨੇ ਉਹ ਸਵਾਰ ਨੇ। ਆਹ ਵਾਲੀ ਗੱਡੀ ਦੇ ਵਿੱਚ ਜੋ ਆ ਰਹੀ ਹੈ, ਇਸ ਵਾਲੀ ਗੱਡੀ ਦੇ ਵਿੱਚ ਸੀ ਐਮ ਸਾਹਿਬ ਨੇ, ਮੁੱਖ ਮੰਤਰੀ ਪੰਜਾਬ। ਸੋ ਇਹ ਵੀ ਦਰਸ਼ਨ ਕਰਕੇ ਗੁਰੂ ਸਾਹਿਬ ਜੀ ਦੀ ਹਾਜ਼ਰੀ ਲਵਾ ਕੇ ਜਾ ਰਹੇ ਨੇ। ਸੋ ਆਓ ਤੁਹਾਨੂੰ ਅੱਗੇ ਵਿਖਾਉਂਦੇ ਹਾਂ ਔਰ ਕਰਦੇ ਹਾਂ ਇਸ ਗੁਰੂ ਘਰ ਬਾਰੇ ਕੁਝ ਵਿਚਾਰਾਂ।
ਸਾਖੀ ਇੱਥੋਂ ਹੀ ਸ਼ੁਰੂ ਹੁੰਦੀ ਹੈ ਇਸ ਗੁਰੂ ਘਰ ਦੀ। ਭਾਈ ਮੱਖਣ ਸ਼ਾਹ ਦੇ ਨਾਂ ਦਾ ਇੱਕ ਲੁਬਾਣਾ ਸੀਗਾ, ਜੋ ਕਿ ਇੱਕ ਵਪਾਰੀ ਸੀਗਾ। ਉਸ ਸਮੇਂ ਦੇ ਉਹ ਸਮੁੰਦਰ ਦੇ ਵਿੱਚ ਜੋ ਸ਼ਿਪ, ਜੋ ਜਹਾਜ਼ ਚੱਲਦੇ ਸੀਗੇ, ਉਹਨਾਂ ਦੇ ਵਿੱਚ ਉਹ ਵਪਾਰੀ ਸੀਗਾ। ਅਤੇ ਇੱਕ ਦਿਨ ਸਮਾਂ ਆਇਆ ਕਿ ਬਹੁਤ ਜ਼ਿਆਦਾ ਸਮੁੰਦਰ ਦੇ ਵਿੱਚ ਤੂਫਾਨ ਉੱਠ ਗਿਆ, ਜਿਸ ਦੇ ਨਾਲ ਉਸ ਦਾ ਬੇੜਾ ਡੁੱਬਣ ਵਾਲਾ ਹੋ ਗਿਆ ਸੀਗਾ। ਫਿਰ ਉਸਨੇ ਗੁਰੂ ਸਾਹਿਬ ਜੀ ਅੱਗੇ ਅਰਦਾਸ ਕੀਤੀ, ਗੁਰੂ ਨਾਨਕ ਦੇਵ ਜੀ ਮਹਾਰਾਜ ਅੱਗੇ, ਕਿ ਹੇ ਸੱਚੇ ਪਾਤਸ਼ਾਹ, ਮੈਂ ਤੇਰੇ ਦਰ ਦੇ ਉੱਤੇ ਪੰਜ ਸੌ ਮੋਹਰਾਂ ਚੜ੍ਹਾਊਂਗਾ, ਮੇਰਾ ਬੇੜਾ ਜਿਹੜਾ ਉਹ ਅੱਜ ਪਾਰ ਲਾ ਦਿਓ ਸਤਿਗੁਰੂ। ਫਿਰ ਉਹ ਆਪਣੀਆਂ ਜਿਸ ਤਰ੍ਹਾਂ ਹੀ ਉਸ ਦਾ ਬੇੜਾ ਪਾਰ ਲੱਗਾ, ਫਿਰ ਉਹ ਆਪਣੀ ਸੁੱਖਣਾ ਲਾਹੁਣ ਵਾਸਤੇ ਇਸ ਦਰ ਦੇ ਉੱਤੇ ਗੁਰੂ ਤੇਗ ਬਹਾਦਰ ਸਾਹਿਬ ਬਾਬਾ ਬਕਾਲਾ ਸਾਹਿਬ ਵਿਖੇ ਪਹੁੰਚਿਆ, ਜਿੱਥੇ ਆ ਕੇ ਉਸਨੇ ਵੇਖਿਆ ਇੱਥੇ ਕਈ ਸਾਧੂ ਬੈਠੇ ਹੋਏ ਸਨ, ਜੋ ਕਿ ਬਾਈ ਮੰਜੀਆਂ ਲਾ ਕੇ ਵੱਖੋ ਵੱਖ ਸਾਧੂ ਬੈਠੇ ਹੋਏ ਸਨ। ਫਿਰ ਉਸ ਨੂੰ ਪਤਾ ਨਾ ਲੱਗੇ ਕਿ ਸੱਚਾ ਗੁਰੂ ਕੌਣ ਹੈ ਜਿਸ ਦੇ ਮੈਂ ਮੋਹਰਾਂ ਜੋ ਕਿ ਚੜ੍ਹਾ ਕੇ ਜਾਣੀਆਂ ਨੇ। ਤਾਂ ਉਸਨੇ ਇੱਕ ਤਰਕੀਬ ਲਗਾਈ ਕਿ ਸਾਰਿਆਂ ਨੂੰ ਹੀ ਪੰਜ ਪੰਜ ਮੋਹਰਾਂ ਜਿਹੜੀਆਂ ਉਹ ਚੜ੍ਹਾ ਦਿੱਤੀਆਂ ਜਾਣ। ਜਦੋਂ ਉਸਨੇ ਸਾਰਿਆਂ ਹੀ ਬਾਈ ਦੇ ਬਾਈ ਹੀ ਸਾਧੂਆਂ ਨੂੰ ਪੰਜ ਪੰਜ ਮੋਹਰਾਂ ਚੜ੍ਹਾ ਦਿੱਤੀਆਂ, ਫਿਰ ਕਿਸੇ ਨੇ ਕਿਹਾ ਕਿ ਇੱਥੇ ਇੱਕ ਜੋ ਕਿ ਗੁਰੂ ਹੈ ਉਹ ਇੱਕ ਹੋਰ ਭੋਰੇ ਦੇ ਵਿੱਚ ਤਪੱਸਿਆ ਕਰਦਾ ਹੈ। ਤਾਂ ਭਾਈ ਸਾਹਿਬ ਉੱਥੇ ਪਹੁੰਚ ਗਏ। ਫਿਰ ਉਹਨਾਂ ਨੇ ਜਦੋਂ ਉੱਥੇ ਪੰਜ ਮੋਹਰਾਂ ਰੱਖੀਆਂ ਤਾਂ ਸਤਿਗੁਰੂ ਜੀ ਨੇ ਕਿਹਾ, ਗੁਰੂ ਤੇਗ ਬਹਾਦਰ ਜੀ ਨੇ, ਸੁੱਖੀਆਂ ਪੰਜ ਸੌ ਤੇ ਚੜ੍ਹਾਉਣਾ ਪੰਜ। ਤਾਂ ਉਸਨੇ ਕਿਹਾ, ਗੁਰੂ ਜੀ ਤੁਸੀਂ ਕੌਣ ਹੋ? ਕਹਿੰਦਾ ਜੀ, ਗੁਰੂ ਸਾਹਿਬ ਕਹਿੰਦੇ ਕਿ ਮੈਂ ਉਹੀ ਹਾਂ ਜਿਹਨੇ ਤੇਰਾ ਡੁੱਬਦਾ ਹੋਇਆ ਬੇੜਾ ਪਾਰ ਲਗਾਇਆ ਹੈ। ਫਿਰ ਗੁਰੂ ਸਾਹਿਬ ਜੀ ਨੇ ਆਪਣੇ ਮੋਢੇ ਦੇ ਉੱਤੋਂ ਜਿਵੇਂ ਹੀ ਬਸਤਰ ਥੋੜ੍ਹੇ ਥੱਲੇ ਕੀਤੇ ਤੇ ਉਹਨਾਂ ਦੇ ਨਿਸ਼ਾਨ ਪਏ ਹੋਏ ਸੀ। ਇਸ ਭੋਰਾ ਸਾਹਿਬ ਦੇ ਵਿੱਚ ਗੁਰੂ ਸਾਹਿਬ ਜੀ ਤਪੱਸਿਆ ਕਰਦੇ ਸਨ। ਤਾਂ ਉਹ ਦੇਖਦਿਆਂ ਹੀ ਉਸ ਨੂੰ ਲੱਗਾ ਕਿ ਗੁਰੂ ਸੱਚਾ ਗੁਰੂ ਮਿਲ ਗਿਆ ਹੈ, ਇਹੋ ਹੀ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ। ਤਾਂ ਉਸ ਨੇ ਬਾਹਰ ਆ ਕੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ, ਸਾਚਾ ਗੁਰੂ ਲਾਧੋ ਰੇ, ਸਾਚਾ ਗੁਰੂ ਲਾਧੋ ਰੇ। ਇਸ ਤਰ੍ਹਾਂ ਫਿਰ ਸੱਚਾ ਗੁਰੂ ਲੱਭ ਗਿਆ ਤੇ ਜਿਹੜੇ ਉਹ ਬਾਈ ਪਖੰਡੀ ਬੈਠੇ ਸਨ ਉਹ ਆਪਣੀਆਂ ਮੰਜੀਆਂ ਚੁੱਕ ਕੇ ਨੱਠਦੇ ਹੋਏ। ਇਸ ਤਰ੍ਹਾਂ ਇਸ ਜੋ ਦਿਹਾੜਾ ਮਨਾਇਆ ਜਾਂਦਾ ਹੈ, ਇਹ ਇਸੇ ਹੀ ਸਾਚਾ ਗੁਰੂ ਲਾਧੋ ਰੇ ਨਾਂ ਦੇ ਦਿਵਸ ਦੇ ਉੱਤੋਂ ਮਨਾਇਆ ਜਾਂਦਾ ਹੈ, ਭਾਵ ਕਿ ਸੱਚਾ ਗੁਰੂ ਲੱਭ ਗਿਆ ਹੈ। ਸੋ ਇਸ ਮੇਲੇ ਦੇ ਬਹੁਤ ਹੀ ਦੂਰੋਂ ਨੇੜਿਓਂ ਸੰਗਤਾਂ ਚੱਲ ਕੇ ਹਾਜ਼ਰੀ ਭਰਦੀਆਂ ਹਨ।
ਸੋ ਗੁਰੂ ਸਾਹਿਬ ਜੀ ਦੇ ਦਰ ਤੋਂ ਬਾਹਰ ਆਉਣ ਤੋਂ ਬਾਅਦ ਬਾਜ਼ਾਰ ਦੇ ਵਿੱਚ ਗੁਰਬਾਣੀ ਦਾ ਲੰਗਰ ਲੱਗਾ ਹੋਇਆ ਹੈ। ਜਿਨ੍ਹਾਂ ਨੇ ਆਪਣੇ ਮੈਮਰੀ ਕਾਰਡ ਤੇ ਫੋਨ ਦੇ ਵਿੱਚ ਸ਼ਬਦ ਕੀਰਤਨ ਭਰਾਉਣੇ ਨੇ, ਡਾਊਨਲੋਡਿੰਗ ਫ੍ਰੀ ਕੀਤੀ ਗਈ ਹੈ ਸੇਵਾਦਾਰਾਂ ਵੱਲੋਂ ਬਾਜ਼ਾਰ ਦੇ ਵਿੱਚ। ਆਓ ਤੁਹਾਨੂੰ ਹੁਣ ਮੇਲੇ ਵੱਲ ਨੂੰ ਲੈ ਚੱਲਦੇ ਹਾਂ, ਜਿੱਥੇ ਕਿ ਮੇਲੇ ਦੇ ਵਿੱਚ ਕਾਫੀ ਲੋਕ ਇੰਜੋਏ ਕਰ ਰਹੇ ਨੇ, ਪੰਘੂੜੇ ਚੱਲ ਰਹੇ ਨੇ। ਸੋ ਇਸ ਮੇਲੇ ਦੀ ਅੱਗੇ ਤੁਹਾਨੂੰ ਵਿਖਾਉਂਦੇ ਹਾਂ। ਬਹੁਤ ਹੀ ਵਧੀਆ। ਇੱਥੇ ਵੇਖੋ, ਇੱਕ ਗੁਰੂ ਕਾ ਪਿਆਰਾ, ਗੁਰੂ ਕਾ ਸਿੰਘ ਜੋੜਿਆਂ ਦੀ ਸੇਵਾ ਕਰ ਰਿਹਾ ਹੈ, ਜੁੱਤੀਆਂ ਗੰਢਣ ਦੀ। ਇਹ ਵੇਖ ਕੇ ਬਹੁਤ ਹੀ ਦਿਲ ਨੂੰ ਸਕੂਨ ਪ੍ਰਾਪਤ ਹੋਇਆ ਕਿ ਐਸੇ ਗੁਰੂ ਸਿੱਖ ਅੱਜ ਵੀ ਸਾਡੇ ਵਿੱਚ ਮੌਜੂਦ ਹਨ, ਜੋ ਕਿ ਲਾ ਮੇਲਿਆਂ ਦੇ ਵਿੱਚ ਵੀ ਜੋੜਿਆਂ ਦੀ ਸੇਵਾ ਕਰਦੇ ਨੇ, ਜੁੱਤੀਆਂ ਗੰਢਣ ਦੀ। ਇੱਧਰ ਵੇਖੀਏ ਤੇ ਇਹ ਇੱਕ ਸਰਬੱਤ ਖਾਲਸਾ ਸਟੇਜ ਲੱਗੀ ਹੋਈ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੀ, ਜੋ ਕਿ ਅੰਦਰ ਵੇਖਿਆ ਕਿ ਪੈਰ ਰੱਖਣ ਦੀ ਵੀ ਜਗ੍ਹਾ ਨਹੀਂ ਸੀਗੀ, ਬਹੁਤ ਜ਼ਿਆਦਾ ਸੰਗਤ ਸੀਗੀ, ਪੂਰਾ ਹਾਲ ਭਰਿਆ ਹੋਇਆ ਸੀਗਾ। ਇਹ ਜਿਹੜੀ ਪੰਡਾਲ ਲੱਗਾ ਹੋਇਆ ਸੀਗਾ, ਸੰਗਤ ਦਾ ਠਾਠਾ ਮਾਰਦਾ ਇਕੱਠ। ਇਹ ਇੱਥੋਂ ਇਕੱਠ ਤੋਂ ਇਹ ਸਾਬਿਤ ਹੁੰਦਾ ਹੈ ਕਿ ਲੋਕ ਹੁਣ ਸਿਆਸੀ ਪਾਰਟੀਆਂ ਨੂੰ ਛੱਡ ਕੇ ਧਰਮ ਵਾਲੇ ਰਾਹ ਨੂੰ ਅਤੇ ਪੰਜਾਬ ਨੂੰ ਬਚਾਉਣ ਵਾਲੇ ਰਾਹ ਨੂੰ ਚੱਲ ਪਏ ਨੇ। ਸੋ ਇਸ ਇਕੱਠ ਦੀ ਬਹੁਤ ਹੀ ਵੱਡੀ ਇਹ ਇਕੱਠ ਜੋ ਕਿ ਹੈ, ਵੇਖੋ ਬਾਹਰ ਤੱਕ ਲੋਕ ਖਲੋਤੇ ਹੋਏ ਨੇ। ਆਓ ਤੁਹਾਨੂੰ ਵਿਖਾਉਂਦੇ ਹੁਣ ਮੇਲੇ ਦੀ ਸੈਰ। ਵੇਖੋ ਮੇਲੇ ਦੇ ਵਿੱਚ ਕਿੰਨਾ ਰਸ਼ ਹੈ, ਪੈਰ ਰੱਖਣ ਨੂੰ ਵੀ ਜਗ੍ਹਾ ਨਹੀਂ ਹੈ। ਇਹ ਬਾਬਾ ਬਕਾਲਾ ਸਾਹਿਬ ਜੀ ਦਾ ਬਹੁਤ ਹੀ ਮਸ਼ਹੂਰ ਮੇਲਾ ਹੈ। ਜਿਵੇਂ ਕਿ ਆਪਾਂ ਅਨੰਦਪੁਰ ਸਾਹਿਬ ਜੀ ਦੇ ਜਾਂ ਹੋਰ ਵੱਡੇ ਮੇਲੇ ਵੇਖਦੇ ਹਾਂ, ਇਹ ਉਸੇ ਤਰ੍ਹਾਂ ਹੀ ਇਹ ਮੇਲਾ ਮਨਾਇਆ ਜਾਂਦਾ ਹੈ ਔਰ ਬਹੁਤ ਦੂਰੋਂ ਦੂਰੋਂ ਵੱਖ-ਵੱਖ ਸ਼ਹਿਰਾਂ ਤੋਂ ਪੰਜਾਬ ਦਿਆਂ ਔਰ ਪੰਜਾਬ ਤੋਂ ਬਾਹਰੋਂ ਵੀ ਇੱਥੇ ਸੰਗਤਾਂ ਜੋ ਕਿ ਮੇਲਾ ਵੇਖਣ ਆਉਂਦੀਆਂ ਨੇ। ਸੋ ਵੇਖੋ ਮੇਲੇ ਦੇ ਕਰੋ ਦਰਸ਼ਨ ਜੀ। ਇੱਧਰਲੀ ਸਾਈਡ ਪੰਘੂੜੇ ਵਗੈਰਾ ਲੱਗੇ ਹੋਏ ਨੇ ਔਰ ਇਹ ਮੇਨ ਰੋਡ ਹੈ ਹਾਈਵੇ, ਜਿਹੜਾ ਦੋਨਾਂ ਸਾਈਡਾਂ ਦੇ ਉੱਪਰ ਪੰਘੂੜੇ ਚੱਲ ਰਹੇ ਨੇ ਔਰ ਸੰਗਤਾਂ ਵੇਖੋ ਕਿਸ ਤਰ੍ਹਾਂ ਮੇਲੇ ਦਾ ਆਨੰਦ ਲੈ ਰਹੀਆਂ ਨੇ। ਤਾਂ ਆਪਾਂ ਕਿਉਂ ਪਿੱਛੇ ਰਹੀਏ, ਆਪਾਂ ਵੀ ਲਏ ਝੂਟੇ ਮਾਟੇ। ਆਹ ਰੇਲ ਗੱਡੀ ਜੀ ਦੇ ਤੇ ਬਾਹਲਾ ਹੀ ਆਨੰਦ ਆਇਆ। ਇਹਦੇ ਉੱਤੇ ਤੇ ਐਵੇਂ ਲੱਗ ਰਿਹਾ ਸੀਗਾ ਜਿਵੇਂ ਆਸਮਾਨ ਦੀ ਉਡਾਨ ਭਰ ਰਹੇ ਹਾਂ। ਇੱਦਾਂ ਹੀ ਵੇਂਹਦਿਆਂ ਵੇਂਹਦਿਆਂ ਫਿਰ ਇਸ ਤੋਂ ਬਾਅਦ ਦੂਸਰੇ ਪੰਘੂੜੇ 'ਤੇ ਵੀ ਆ ਗਈ ਵਾਰੀ। ਉਸ 'ਤੇ ਤੇ ਅਸੀਂ ਤਾਂ ਲਿਆ ਨਹੀਂ, ਉਹ ਛੋਟਾ ਸੀਗਾ, ਫਿਰ ਬੱਚਿਆਂ ਨੇ ਲਿਆ। ਇੱਥੇ ਸਾਡੀ ਬੇਟੀ ਨੇ ਝੂਟੇ ਲਏ, ਪਿੱਛੇ ਬੈਠੀ ਹੋਈ ਸੀਗੀ। ਅਤੇ ਉਹ ਤੋਂ ਬਾਅਦ ਵੇਂਹਦਿਆਂ ਵੇਂਹਦਿਆਂ ਫਿਰ ਮੇਲਾ ਤਾਂ ਬਹੁਤ ਹੀ ਪਿਆਰਾ ਲੱਗ ਰਿਹਾ ਸੀਗਾ। ਬੱਸ ਅੱਡੇ ਦੇ ਵਿੱਚ ਬਾਬੇ ਬਕਾਲੇ ਕੁਝ ਬੂਟਿਆਂ ਦਾ ਲੰਗਰ ਲੱਗਾ ਸੀਗਾ, ਸੰਗਤਾਂ ਬੂਟੇ ਲੈ ਕੇ ਜਾ ਰਹੀਆਂ ਸੀਗੀਆਂ। ਬੇਨਤੀ ਆ, ਜਿਨ੍ਹਾਂ ਨੂੰ ਵੀ ਇਹ ਵਲੌਗ ਚੰਗਾ ਲੱਗਾ ਉਹ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਸੰਗਤ ਜੀ। ਸੋ ਇਸ ਤਰ੍ਹਾਂ ਦੇ ਮੇਲੇ ਵੇਖਣ ਲਈ।